ਦਾ ਗਰੰਤੀਸ਼ਿੰਦ ਆ ਉਹਦੀ ਉਮਰ ਕਿਸ਼ਟਿਆ ਹੋਵੇ ਦੂਜੇ ਨੰਬਰ ਤੇ ਬਾਕੀ ਜਿਹੜੀ ਮਰਿਆਤਾ ਦੱਸੀ ਆ ਤੁਹਾਡੇ ਅਮਰ ਕਿਸ਼ਟੇ ਨਹੀਂ ਦੇਖੋ ਸਹੀ ਹਾਂ ਜੀ ਹਾਂ ਜੀ ਉਮਰ ਤੋਂ ਲਈ ਲਾਇਆ ਮੜਾ ਜੀ ਗੁਰੂ ਸਾਹਿਬ ਦੇ ਦਰਸ਼ਨ ਕਰਾ ਦੇ ਜੀ ਕਿ ਕਿ ਆ ਗੁਰੂ ਸਾਹਿਬ ਕੇ ਦੋ ਆ ਗੁਰੂ ਸਾਹਿਬ ਦੋ ਸਾਹਿਬ ਕਰਾ ਨਹੀਂ ਰੱਖਿਆ ਗਰੰਟੀ ਸਿੰਘ ਵਗੈਰਾ ਜੀ ਨਹੀਂ ਮੰਨ ਲਓ ਰੱਖਾਇਆ ਬੰਦਾ ਨਹੀਂ ਰੱਖਦੇ ਜੀ ਅਸੀਂ ਅੱਛਾ ਆਪ ਹੀ ਕਰਦੇ ਹਾਂ ਜੀ ਆਪ ਹੀ ਕਰਦੇ ਆਂ ਸੇਵਾ ਨਾਲ ਕੋਈ ਆ ਜੇ ਗਰੰਟੀ ਤੇ ਆ ਜੇ ਰੱਖਾਇਆ ਨਹੀਂ ਰੱਖਦੇ ਅੱਛਾ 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 ਹਾਂ ਜੀ ਫਿਰ ਜਿਹੜਾ ਉਹ ਰਹਿਤ ਮर्यादा ਪੂਰੀ ਹੋਣੀ ਚਾਹੀਦੀ ਹੈ ਉਹ ਮर्यादा ਤਾਂ ਜੀ ਗੱਲ ਸੁਣੋ ਆ ਤੁਹਾਡੇ ਸਾਹਮਣੇ ਬੈਠੇ ਹੂੰ ਜਿਹਦੇ ਚ 36 ਜਣਿਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਚ ਇੱਕ ਤਾਂ ਵੀ ਅਮਰ ਨਹੀਂ ਜਗਿਆ ਲੋਕ ਤਾਂ ਜਿਹੜੇ ਕੰਮਸ ਰੋਗ ਦਾ ਗੁਰੂ ਗ੍ਰੰਥ ਸਾਹਿਬ ਉਹ ਨਹੀਂ ਕਰਦੇ ਅਸੀਂ ਨਿਤਨੇਤਰਮ ਤਾਂ ਕਰਦੇ ਹੀ ਹੋਣੇ ਕਿ ਨਹੀਂ ਕਰਦੇ ਨਿਤਨੇਤਰੋਗ ਦਾ ਜੀ ਗੁਰੂ ਗ੍ਰੰਥ ਸਾਹਿਬ ਰੋਗ ਦਾ ਇਹਨੂੰ ਮਤਲਬ ਆਪੋ ਇੱਥੇ ਸੋਖਾਸਨ ਤੋਂ ਪ੍ਰਕਾਸ਼ ਕਦੋਂ ਕਰਦੇ ਆ ਕੋਈ ਦਿਨ ਤਿਆਰ ਚਲੋ ਨਹੀਂ ਨਹੀਂ ਦਿਨ ਤਿਆਰ ਨਹੀਂ ਜਿਵੇਂ ਇੱਕ ਤਾਂ ਸੀ ਮਸਿਆਣਾਉਣੇ ਆ ਇੱਕ ਦਿਨੇ ਜਦੋਂ ਮੈਂ ਬਾਣੀ ਆਪ ਪੜਨੀ ਆ ਵੀ ਮੇਰਾ ਪੱਕਾ ਟਾਈਮ ਨਹੀਂ ਵੀ ਮੈਂ ਜਿਵੇਂ 6 ਵਜੇ ਜਾਂ 5 ਵਜੇ ਉੱਠ ਕੇ ਪੜਨੀ ਆ ਹਾਂਜੀ ਨਹੀਂ ਆਪਾਂ 8 ਵਜੇ 9 ਵਜੇ ਜਦੋਂ ਆਪਾਂ ਪੂਰਾ ਪਤਾ ਵੀ ਆਪਾਂ ਜਮਾ ਤਿਆਰ ਆ ਸਾਰੇ ਬੱਸ ਜੀ ਜੀ ਮੁੜ ਕੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਨਾ ਆਪਦੀ ਹਾਂਜੀ ਪਾਣੀ ਜਿੰਨੀ ਮਰ ਕੇ ਪੜਨੀ ਹੈ ਲਿਖਣੀ ਨਹੀਂ ਹੈ ਨਾ ਅੱਖਰੀ ਲਿਖਣ ਬੋਲਣ ਬਾਅਦ ਇਹਨਾਂ ਦੁਕਾਨਦਾਰੀਆਂ ਬਣਾਈਆਂ ਹੀ ਤੜਕੇ ਇੰਦੀ ਲਿਖਦੇ ਫਿਰ ਕਾਪੀ ਕੁੱਪਿਆਂ ਤੇ ਤਾਰ ਲੈਨੇ ਕਾਦੀ ਤੇ ਕਾਪੀ ਤੇ ਲੱਗਦਾ ਕਾਪੀ ਦੀ ਸਰਦੀ ਤੂੰ ਤਾਂ ਭਰ ਜੂਗੀ ਇੱਕ ਨਿੱਸ ਨਹੀਂ ਉਹਦਾ ਨਹੀਂ ਨਹੀਂ ਜੀ ਉਹਦਾ ਇਹ ਇੱਕ ਤੈਨਾਂ ਭਰੂਗੀ ਨਾ ਮਤਲਬ ਜਿਵੇਂ ਆਪਾਂ ਲਿਖੇ ਦੋ ਅੰਗ ਲਿਖੇ ਜਾਂ ਇੱਕ ਅੰਗ ਲਿਖਿਆ ਵਿਚੋ ਵਿਚੋ ਵਿਚਾਰਾਂਗੇ ਜੇ ਆਪਾਂ ਤੇ ਕਹਿੰਦੇ ਜਬਾਣੀ ਲਿਖੀ ਉਹਨੂੰ ਵਿਚਾਰ ਨੂੰ ਘਟੋ ਘਟ ਦੋ ਦਿਨ ਤਿੰਨ ਤਿੰਨ ਲੱਗਣਗੇ ਆਪਾਂ ਨੂੰ ਠੀਕ ਅਸੇ ਕਿਉਂਕਿ ਗੁਰਮੁਖੀ ਭਾਸ਼ਾ ਤੋਂ ਪੰਜਾਬੀ ਬਣਾਵਾਂਗੇ ਕੱਲੀ-ਕੱਲੀ ਕਰਦੂ ਜਿਵੇਂ ਵਿੱਚ ਲਿਖੀ ਪੰਕਤੀ ਆਉਂਦੀ ਜਪਜੀ ਸਾਹਿਬ ਚ ਜਨਵਰਾਂ ਦੇ ਕਹਿੰਦਾ ਹੁਕਮੀ ਹੋਵਣੀ ਆਕਾਰ ਹੁਕਮ ਨਾ ਕਿਹਾ ਜਾਈ ਹੁਕਮੀ ਹੋਣ ਜੀ ਹੁਕਮ ਮਿਲਾਵੜਿਆਈ ਇਹ ਜੀ ਹੁਣ ਇਹ ਜਪ ਸਿੰਘ ਸਾਹਿਬ ਚ ਆਪ ਕਿ ਹੁਣ ਇਹਦਾ ਮਤਲਬ ਪਤਾ ਹੀ ਨਹੀਂ ਕਿੰਨੇ ਗਰੰਟੀ ਆ ਫਟਕਤੀੜੇ ਫਟਕਤੀੜੇ ਕਹਿਣਗੇ ਜਨਵਰ ਨੂੰ ਇਦੇ ਚੋਂ ਇਹਦੀ ਅਜਿਬਤ ਗਿਆ ਕੀ ਕਹਿੰਦਾ ਹੁਕਮੀ ਹੋਣ ਆਕਾਰ ਕਹਿੰਦਾ ਰੱਬ ਦੇ ਹੁਕਮ ਨਾਲ ਇਹ ਸ੍ਰਿਸ਼ਟੀ ਦਾ ਆਕਾਰ ਹੈ ਇਹ ਚੀਜ਼ਾਂ ਦਾ ਆਕਾਰ ਹੈ ਅਜੀ ਹੁਕਮ ਨਾਲ ਕੀ ਹਾ ਜਾਈ ਹੁਕਮੀ ਹੋਣ ਜੀ ਹੁਕਮ ਮਿਲ ਆੜ ਆਈ ਤੇ ਕਹਿੰਦਾ ਜੀ ਜੰਤੂ ਰੱਬ ਦੇ ਹੁਕਮ ਨਾਲ ਜਿਨ੍ਹਾਂ ਨੂੰ ਇਛਤ ਮਾਰਦੇ ਨਹੀਂ ਸਾਸਰੀ ਕਾਲ ਜੀ ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨੇ ਉਜਤੇ ਮੈਂ ਸ਼ਤਰਾੰਗ ਸਿੰਘ ਪਿੰਡ ਬਰਾੜ ਕਲਾਂ ਦੇ ਨਜ਼ਦੀਕ ਕੁਆਟਰਾਂ ਵਾਲੇ ਡੇਰੇ ਅੰਦਰ ਇੱਕ ਪਖੰਡੀ ਸਾਧ ਵੱਲੋਂ ਘੋਰ ਬੇਅਦਬੀ ਕੀਤੀ ਜਾ ਰਹੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਵੀ ਕੀਤੀ ਜਾ ਰਹੀ ਉਲੰਘਣਾ ਪੰਜ ਪਿੰਡਾਂ ਦੀਆਂ ਸੰਗਤਾਂ ਦੇ ਸਾਹਮਣੇ ਜਿਲ੍ਹਾ ਸ਼੍ਰੀ ਮੋਕਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਬਰਾੜ ਕਲਾਂ ਦੇ ਨਜ਼ਦੀਕ ਕੋਠੇ ਕੁਆਟਰਾਂ ਵਾਲੇ ਸਥਿਤ ਬਣੇ ਡੇਰੇ ਅੰਦਰ ਇੱਕ ਪਖੰਡੀ ਸਾਧ ਵੱਲੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੋਰ ਬੇਅਦਬੀ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸੰਬੰਧੀ ਸ਼ਰੋਮਣੀ ਕਮੇਟੀ ਦਰਬਾਰ ਸਾਹਿਬ ਟੁੱਟੀ ਗੰਢੀ ਸ਼੍ਰੀ ਮੋਕਸਰ ਸਾਹਿਬ ਦੇ ਮੈਨੇਜਰ ਬਲਦੇਵ ਸਿੰਘ ਵੱਲੋਂ ਮਿਲੀ ਸੂਚਨਾ ਦੇ ਆਧਾਰ ਤੇ ਉਕਤ ਦਸੇ ਡੇਰੇ ਅੰਦਰ ਟਾਈਗਰ ਪੰਜਾਬ ਨਿਊਜ਼ ਚੈਨਲ ਦੀ ਪੂਰੀ ਟੀਮ ਵੱਲੋਂ ਪੜਤਾਲ ਕੀਤੀ ਤਾਂ ਠੀਕ ਦਸੇ ਮੁਤਾਬਕ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪੀੜਾ ਸਾਹਿਬ ਉੱਪਰ ਪ੍ਰਕਾਸ਼ ਨਹੀਂ ਕੀਤਾ ਗਿਆ ਸਾਧ ਵੱਲੋਂ ਅਤੇ ਨਾ ਹੀ ਅਕਾਲ ਤਖਤ ਦੇ ਹੁਕਮਾ ਹੁਕਮਨਾਵੇ ਨਾਲ ਸੰਬੰਧਿਤ ਮਰਿਆਦਾ ਦਾ ਪਾਲਣ ਕੀਤਾ ਗਿਆ ਸੀ ਉਹਨਾਂ ਆਖਿਆ ਕਿ ਜਦ ਸਾਡੀ ਕਮੇਟੀ ਵੱਲੋਂ ਇਸ ਦੇਰੇ ਅੰਦਰ ਜਾ ਕੇ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਕਤ ਬਾਬੇ ਵੱਲੋਂ ਸਾਨੂੰ ਅਤੇ ਆਪਣੇ ਆਪ ਨੂੰ ਗੋਲੀ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ ਇਸ ਇਲਾਕੇ ਦੇ ਲੋਕਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਸਤਕਾਰ ਕਮੇਟੀ ਦੇ ਮੁਖੀ ਬਾਬਾ ਸੁਰਿੰਦਰ ਸਿੰਘ ਖਾਲਸਾ ਤੋਂ ਮੰਗ ਕੀਤੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋ ਰਹੀ ਘੋਰ ਬੇਅਦਬੀ ਵੱਲ ਤੁਰੰਤ ਧਿਆਨ ਦਿੱਤਾ ਜਾਵੇ ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ ਧੰਨਵਾਦ ਸਤਿ ਸ੍ਰੀ ਅਕਾਲ ਇਹ ਫਿਰ ਬਾਬਾ ਜੀ ਕਿਹੜੇ ਕਿਹੜੇ ਪਿੰਡ ਦੀ ਸੰਗਤਾਂ ਦੀ ਇੱਥੇ ਇੱਥੇ ਪੰਜ ਪਿੰਡਾਂ ਦਾ ਜੀ ਇਹ ਡੇਰਾ ਕਿਹੜੇ ਕਿਹੜੇ ਦਾ ਇਹ ਇੱਕ ਪਿੰਡ ਦਾ ਹੋ ਗਿਆ ਖਾਰਾ ਜੀ ਪਹਿਲੇ ਨੰਬਰ ਤੇ ਹੂੰ ਫਿਰ ਇਮਰਾਨ ਕਲਾਂ ਹੂੰ ਚੱਕ ਕਲਿਆਣ ਹੂੰ ਚੱਕ ਮੋਤਲਿਆ ਵਾ ਤੇ ਬਾਂਦਰ ਚਟਾਣਾ ਠੀਕ ਪੰਜ ਪਿੰਡਾਂ ਦੀ ਹੱਦ ਤੇ ਐ ਤੇ ਹੁਣ ਪ੍ਰਕਾਸ਼ ਹੈ ਇੱਥੇ ਕਿ ਇਧਰ ਅਸੋਖਾ ਸਨਰੀ ਹੁਣ ਸੋਖਾ ਸਨ ਖੋਲੀ ਮੜੋ ਜਿੰਦਾ ਲਾ ਕੇ ਰਾਹ ਦੇ ਜਦੋਂ ਦਾ ਦੂਜੀ ਇੱਥੇ ਬੇਅਦਬ ਨੇ ਹਾਂਜੀ ਹਾਂਜੀ ਧਿਆਨ ਆਪਾਂ ਨਹੀਂ ਯਕੀਨ ਕਰਦੇਗੇ ਤੇ ਨਹੀਂ ਕਰਨਾ ਚਾਹੀਦਾ ਜੀ ਮੋੜ ਕੇ ਸਾਨੂੰ ਕੀਤੀ ਫੇਰਨਗੇ ਕਹਿਣਗੇ ਤੁਸੀਂ ਕੋਈ ਜਾਣ ਕੇ ਕਰਾਤਾ ਕੋਈ ਛੱਡ ਲੈਟ ਛੱਡ ਦੇਖੋ ਸਿੱਖ ਅੱਛਾ ਉਹ ਗੁਰਦੁਆਰਾ ਹੈ ਹਾਂਜੀ ਉਹ ਉਮਰ ਤਾਂ ਉਹਦੀ ਲਾਇਆ ਮੜਾ ਗੁਰੂ ਸਾਹਿਬ ਦਰਸ਼ਨ ਕਰਾ ਦਿਓ ਹਾਂਜੀ ਇਹ ਕਿਹਿਆ ਗੁਰੂ ਸਾਹਿਬ ਕੇ ਦੋ ਆ ਗੁਰੂ ਗ੍ਰੰਥ ਸਾਹਿਬ ਦੋ ਹਾਂਜੀ ਅੱਛਾ ਅੱਛਾ ਇਹ ਤਾਂ ਅਸੀਂ ਪ੍ਰਕਾਸ਼ ਕਰਦੇ ਆਂ ਆਇਆ ਆਪਣੇ ਕੋਲੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਦੇ ਆ ਠੀਕ ਤੇ ਇਹ ਬੱਬੀ ਕੋਈ ਸੇਵਾਦਾਰ ਨਹੀਂ ਰੱਖਿਆ ਗਰੰਟੀ ਸਿੰਘ ਵਗੈਰਾ ਜੀ ਤੁਸੀਂ ਮੰਨ ਲਓ ਨਹੀਂ ਰੱਖਾਇਆ ਬੰਦਾ ਨਹੀਂ ਰੱਖਦੇ ਜੀ ਅਸੀਂ ਅੱਛਾ ਆਪ ਹੀ ਕਰਦੇ ਹੋ ਹਾਂਜੀ ਆਪ ਹੀ ਕਰਦੇ ਆਂ ਸੇਵਾ ਨਾਲ ਕੋਈ ਆ ਜੇ ਗਰੰਟੀ ਤੇ ਆ ਜੇ ਰੱਖਾਇਆ ਨਹੀਂ ਰੱਖਦੇ ਅੱਛਾ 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 ਹਾਂਜੀ ਫੇਰ ਮਤਲਬ ਜਿਹੜਾ ਕੋਈ ਅਮਰਤੋ ਛਕਿਆ ਵਗੈਰਾ ਹੈ ਕਿ ਐਂ ਹੀ ਸੇਵਾ ਕਰ ਲੈਣੀ ਹੈ ਦੀ ਅਮਰਤ ਜੀ ਇਹ ਤਾਂ ਬਣਾਈਆਂ ਗੱਲਾਂ ਜਦੋਂ ਗੁਰੂ ਗ੍ਰੰਥ ਸਾਹਿਬ ਲਿਖਿਆ ਪਹਿਲਾ ਗ੍ਰੰਥੀ ਬਣਾਇਆ ਬਾਬਾ ਪੁੱਟਾ ਜੀ ਉਹਦਾ ਕਿਹਦਾ ਅਮਰਤ ਛਕਿਆ ਸੀ ਹਾਂਜੀ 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 ਬਾਕੀ ਜਿੰਨੇ ਗੁਰੂਆਂ ਦੀ ਸ਼ਕਤੀ ਗੁਰੂਆਂ ਦੀ ਬਾਣੀ ਹੈ 6 ਉਹ ਕਹਿ ਦਿੰਦੇ ਆ ਨਾ ਵੀ ਮਤਲਬ ਜਿਹੜਾ ਉਹ ਰਹਿਤ ਮਰਿਆਦਾ ਪੂਰੀ ਹੋਣੀ ਚਾਹੀਦੀ ਹੈ ਉਹ ਮਰਿਆਦਾ ਤਾਂ ਜੀ ਗੱਲ ਸੁਣੋ ਹਾਂਜੀ ਆ ਤੁਹਾਡੇ ਸਾਹਮਣੇ ਬੈਠੇ ਆ ਹੂੰ ਇਹਦੇ ਚ 36 ਜਣਿਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਚ ਇੱਕ ਦਾ ਵੀ ਆਮਰਤ ਨਹੀਂ ਛਕਿਆ ਠੀਕ ਹੈ ਪਹਿਲਾ ਗ੍ਰੰਥੀ ਬਣਾਇਆ ਉਹਦਾ ਕਿਹਦਾ ਆਮਰਤ ਛਕਿਆ ਸੀ ਤੇ ਇਹ ਛਕਿਆ ਹੋਣਾ ਚਾਹੀਦਾ ਕਿ ਨਹੀਂ ਤੁਹਾਡੀ ਨਹੀਂ ਨਹੀਂ ਕੋਈ ਜ਼ਰੂਰੀ ਨਹੀਂ ਗੁਰੂ ਗ੍ਰੰਥ ਸਾਹਿਬ ਚ ਕਿਤੇ ਐਸੀ ਗੱਲ ਨਹੀਂ ਲਿਖੀ ਅੱਛਾ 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 ਤੇ ਫਿਰ ਲੰਬੇ ਸਮੇਂ ਤੋਂ ਹੀ ਨਹੀਂ ਗ੍ਰੰਥੀ ਰੱਖਿਆ ਆਪ ਹੀ ਕਰਦੇ ਸੀ ਹਾਂਜੀ ਅਸੀਂ ਤੋਂ ਕੱਟ ਪਹਿਲਾਂ ਤਾਂ ਸੀਗਾ ਗ੍ਰੰਥੀ ਤੇ ਆ ਇਹ ਤਕਰੀਬਨ ਸਮਾ ਹੋ ਗਿਆ 16 17 ਤੋਂ 18 ਤੋਂ ਬਾਅਦ ਗ੍ਰੰਥੀ ਹਟਾ ਬ ਅੱਛਾ 18 ਤੋਂ ਬਾਅਦ ਅੱਛਾ ਫਿਰ ਇੱਥੇ ਹੋਰ ਵੀ ਕੋਈ ਮਤਲਬ ਜੇ ਤੁਸੀਂ ਉਧਰ ਸੇਵਾ ਕਰਦੇ ਹੋ ਕੋਈ ਗੱਤੀ ਲਾਉਣੇ ਜਾਂ ਕੋਈ ਨਾ ਨਾ ਕੋਈ ਗੱਤੀ ਨਹੀਂ ਲਾਉਂਦੇ ਆਸਣ ਤੁਹਾਡਾ ਉਧਰ ਆ ਤੇ ਗੁਰੂ ਸਾਹਿਬ ਹਾਂ ਅਸੀਂ ਆਰਦਾ ਸਾਡਾ ਆਸਣ ਅਸੀਂ ਆਪੇ ਕਾਸ਼ ਉਦੋਂ ਹੀ ਕਰਦੇ ਜਦੋਂ ਨਿਤਨੇਮ ਵੇਲੇ ਹਾਂਜੀ ਪਾਠ ਅਸੀਂ ਕਰਦੇ ਆ ਨਿਤਨੇਮ ਦੇ ਸਮੇਂ ਇੱਥੇ ਨਹੀਂ ਨਿਤਨੇਮ ਨਹੀਂ ਨਤਰੇਮ ਰੋਕਦਾ ਜਿਹੜੇ ਕੰਮਾਂ ਤੋਂ ਰੋਕਦਾ ਗੁਰੂ ਗ੍ਰੰਥ ਸਾਹਿਬ ਉਹ ਨਹੀਂ ਕਰਦੇ ਅਸੀਂ ਨੇ ਤੇ ਤਰਮ ਤਾਂ ਕਰਦੇ ਹੀ ਹੋਣੇ ਕਿ ਨਹੀਂ ਕਰਦੇ ਨਿਤਨੇਤ ਰੋਗ ਦਾ ਜੀ ਗੁਰੂ ਗ੍ਰੰਥ ਸਾਹਿਬ ਰੋਕਦਾ ਹਾਂਜੀ ਕਿ ਨਦੀਰਤ ਵਰਤ ਨੇਮ ਸਚ ਸੰਚਮ ਸਦਾ ਰਹੇ ਨੇ ਕਾਮਾ ਕਹਿੰਦਾ ਨੇ ਬਹੜਾ ਅਸੀਂ ਬਾਣੀ ਪੜਦੇ ਆਂ ਲਿਖਦੇ ਆਂ ਵਿਚਾਰਦੇ ਆਂ ਅੱਛਾ ਫਿਰ ਇਹਨੂੰ ਮਤਲਬ ਇੱਥੇ ਸੋਕਾਸਨ ਤੋਂ ਪ੍ਰਕਾਸ਼ ਕਦੋਂ ਕਰਦੇ ਆਂ ਕੋਈ ਦਿਨ ਦਿਹਾੜਾ ਨਹੀਂ ਦਿਨ ਦਿਹਾੜੀ ਜਿਵੇਂ ਇੱਕ ਤਾਂ ਅਸੀਂ ਮੱਸੀਆਂ ਨਾਉਣੇ ਆਂ ਇੱਕ ਦਿਨੇ ਜਦੋਂ ਮੈਂ ਬਾਣੀ ਆਪ ਪੜਨੀ ਆਂ ਵੀ ਮੇਰਾ ਪੱਕਾ ਟਾਈਮ ਨਹੀਂ ਵੀ ਮੈਂ ਜਿਵੇਂ 6 ਵਜੇ ਜਾਂ 5 ਵਜੇ ਉੱਠ ਕੇ ਪੜਨੀ ਆਂ ਹਾਂਜੀ ਹਾਂਜੀ ਨਹੀਂ ਆਪਾਂ 8 ਵਜੇ 9 ਵਜੇ ਜਦੋਂ ਆਪਾਂ ਪੂਰਾ ਪਤਾ ਵੀ ਆਪਾਂ ਚਮ ਤਿਆਰ ਆ ਸਾਰੇ ਪਾਸੋਂ ਜੀ ਜੀ ਮੁੜ ਕੇ ਗੁਰੂਗ੍ਰੰਥ ਸਾਹਿਬ ਪ੍ਰਕਾਸ਼ ਕਰਨਾ ਆਪਦੀ ਹਾਂਜੀ ਬਾਣੀ ਜਿੰਨੀ ਮਤਲਬ ਕਿ ਪੜਨੀ ਹੈ ਲਿਖਣੀ ਵੀ ਹੈ ਨਾਲ ਅਖਰੀ ਲਿਖਣ ਬੋਲਣ ਬਾਣ ਇਹ ਤਾਂ ਦੁਕਾਨਦਾਰੀਆਂ ਬਣਾਈਆਂ ਹੀ ਤੜਕੇ ਆਪਣੀ ਮਤਲਬ ਕਿ ਇੰਨੀ ਲਿਖਦੇ ਫਿਰ ਇਹ ਕਾਪੀਆਂ ਕੁੱਪੀਆਂ ਤੇ ਤਾਰ ਲੈਨੇ ਕਾਦੀ ਤੇ ਕਾਪੀ ਦੀ ਲਿਖਦਾ ਕਾਪੀ ਦੀ ਸਰਦੀ ਤੂੰ ਤਾਂ ਭਰ ਜੂਗੀ ਇੱਕ ਦਿਨ ਨਹੀਂ ਨਹੀਂ ਜੀ ਉਹ ਤਾਂ ਇਹ ਇੱਕ ਦਿਨ ਨਾ ਭਰੂਗੀ ਨਾ ਮਤਲਬ ਕਿ ਜਿਵੇਂ ਆਪਾਂ ਲਿਖੇ ਦੋ ਅੰਗ ਲਿਖੇ ਜਾਂ ਇੱਕ ਅੰਗ ਲਿਖਿਆ ਵਿੱਚੋਂ ਵਿੱਚ ਉਹਨੂੰ ਵਿਚਾਰਾਂਗੇ ਜੇ ਅੱਪਦੇ ਕਈ ਟਿਜ ਬਾਣੀ ਲਿਖੀ ਉਹਨੂੰ ਵਿਚਾਰਨ ਨੂੰ ਘੱਟੋ ਘੱਟ ਦੋ ਦਿਨ ਤਿੰਨ ਦਿਨ ਲੱਗਣਗੇ ਆਪਾਂ ਨੂੰ ਠੀਕ ਹੈ ਜੀ ਕਿਉਂਕਿ ਗੁਰਮੁਖੀ ਭਾਸ਼ਾ ਤੋਂ ਪੰਜਾਬੀ ਬਣਾਵਾਂਗੇ ਕੱਲੀ ਕੱਲੀ ਗੱਲ ਜਿਵੇਂ ਵਿੱਚ ਲਿਖੀ ਪੰਕਤੀ ਆਉਂਦੀ ਜਪਜੀ ਸਾਹਿਬ ਚ ਜਨਮਰਾਤੇ ਕਹਿੰਦਾ ਹੁਕਮੀ ਹੋਵਣ ਅਕਾਰ ਹੁਕਮ ਨਾ ਕਿਹਾ ਜਾਈ ਹੁਕਮੀ ਹੋਣ ਜੀ ਹੁਕਮ ਮਿਲੇ ਵੜਿਆਈ ਇਹ ਜੀ ਹੁਣੇ ਜਪ ਸਿੰਘ ਸਾਹਿਬ ਚੱਪਨ ਕੀ ਹੁਣ ਇਹਦਾ ਮਤਲਬ ਪਤਾ ਹੀ ਨਹੀਂ ਇਹ ਕਿੰਨੇ ਗਰੰਤੀ ਆ ਹਟਕ ਤੀੜੇ ਹਟਕ ਤੀੜੇ ਕਹਿਣਗੇ ਜਨਵਰੀ ਨੂੰ ਅੱਛਾ ਅੱਛਾ ਇਹਦੇ ਚੋਂ ਇਹਦੀ ਅੱਜ ਤੱਕ ਕੀ ਕਿਹ ਕਹਦਾ ਹੁਕਮੀ ਹੋਣ ਆਕਾਰ ਕਹਿੰਦਾ ਰੱਬ ਦੇ ਹੁਕਮ ਨਾਲ ਇਹ ਸ੍ਰਿਸ਼ਟੀ ਦਾ ਆਕਾਰ ਹੈ ਇਹ ਜੀ ਜੰਤੂਆਂ ਦਾ ਆਕਾਰ ਹੈ ਹਾਂ ਜੀ ਹੁਕਮ ਨਾ ਕਿਹਾ ਜਾਈ ਹੁਕਮੀ ਹੋਵਣ ਜੀ ਹੁਕਮ ਮੇਲਾੜ ਆਈ ਤੇ ਕਹਿੰਦਾ ਜੀ ਜੰਤੂ ਰੱਬ ਦੇ ਹੁਕਮ ਨਾਲ ਆ ਜਿਹਨਾਂ ਨੂੰ ਐਕਸਰ ਮਾਰਦੇ ਹੈਂ